ਦੋਸਤੋ, ਗਾਣਾ ਆ ਰਿਹਾ ਹੈ ਮੂਸੇ ਵਾਲੇ ਜੱਟ ਦਾ ਤੇ ਕਈ ਲੋਕੀ ਕਹਿ ਰਹੇ ਨੇ ਵੀ ਸਿੱਧੂ ਮੂਸੇਵਾਲੇ ਦੇ Attach ਗਾਣੇ ਦੀ ਵੀਡੀਓ ਤਾਂ ਲੀਕ ਹੋ ਗਈ ਆ। ਤਾਂ ਦੋਸਤੋ, ਦੱਸ ਦੇਣਾ ਚਾਹੁੰਦੇ ਆ ਕਿ ਕੋਈ ਵੀਡੀਓ ਲੀਕ ਨਹੀਂ ਹੋਈ ਆ। ਉਹ ਵੀਡੀਓ ਜਿਹੜੀ ਕਿ ਸ਼ੂਟ ਟਾਈਮ ਦੀਆਂ ਨੇ, ਉਸ ਸਮੇਂ ਵਾਇਰਲ ਹੋਈ ਸੀ ਜਦੋਂ ਸ਼ੂਟਿੰਗ ਹੋ ਰਹੀ ਸੀ। ਉਹ 2-4 ਸੈਕਿੰਡ ਦੀ ਕਲਿੱਪ ਆ ਦੋਸਤੋ, ਉਹ ਲੀਕ ਨਹੀਂ ਹੁੰਦਾ। ਬ੍ਰੈਂਡ ਨਿਊ ਫਰੈਸ਼ Song ਤੁਹਾਨੂੰ ਦੇਖਣ ਨੂੰ ਮਿਲੇਗਾ ਮੂਸੇ ਵਾਲੇ ਜੱਟ ਦਾ। ਬਾਕੀ ਤੁਹਾਨੂੰ ਸ਼ੂਟ ਦੀਆਂ ਕੁਝ ਤਸਵੀਰਾਂ ਆਪਾਂ ਸ਼ੇਅਰ ਕਰ ਦਿੰਦੇ ਹਾਂ, ਜਦੋਂ ਸਿੱਧੂ ਮੂਸੇਵਾਲਾ ਅਤੇ ਸ਼ੀਲ ਬੈਂਕਸ ਨੇ ਇਸ ਗਾਣੇ ਦਾ ਸ਼ੂਟ ਕੀਤਾ ਸੀ ਤੇ ਫਰੈਡੋ ਦੀ ਸ਼ੂਟਿੰਗ ਆ ਜਿਹੜੀ ਉਹ ਹੁਣ ਹੋਈ ਆ ਅੱਜ ਤੋਂ 4-5 ਦਿਨ ਪਹਿਲਾਂ, ਕਿਉਂਕਿ ਫਰੈਡੋ ਕਿਤੇ ਬਿਜੀ ਸੀ ਤਾਂ ਸ਼ੂਟ ਹੁਣ ਕੰਪਲੀਟ ਹੋਇਆ ਹੈ। ਇਹ ਉਹ ਚੰਦ ਕੁ ਤਸਵੀਰਾਂ ਨੇ ਜੋ ਸਿੱਧੂ ਮੂਸੇਵਾਲੇ ਦੇ Attach ਦੀਆਂ ਸ਼ੂਟਿੰਗ ਦੀਆਂ ਵਾਇਰਲ ਹੋ ਰਹੀਆਂ ਨੇ। ਤਾਂ ਤੁਸੀਂ ਪਹਿਲਾਂ ਵੀ ਆਲਰੇਡੀ ਦੇਖੀਆਂ ਹੀ ਹੋਣਗੀਆਂ ਸੋਸ਼ਲ ਮੀਡੀਆ ਦੇ ਉੱਤੇ, ਫੈਨ ਪੇਜਿਸ ਦੇ ਉੱਤੇ ਇਹ ਤਸਵੀਰਾਂ ਸਿੱਧੂ ਮੂਸੇਵਾਲੇ ਜੱਟ ਦੀਆਂ। ਸੋ ਇਹ ਤਸਵੀਰਾਂ ਕਿਵੇਂ ਦੀਆਂ ਲੱਗੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਪੂਰੀ ਬ੍ਰੈਂਡ ਨਿਊ ਵੀਡੀਓ ਹੋਣ ਵਾਲੀ ਆ ਸਿੱਧੂ ਮੂਸੇਵਾਲੇ ਦੀ, ਸੋ ਤਿਆਰ ਰਹੋ, 30 ਤਰੀਕ ਨੂੰ ਗਾਣਾ ਰਿਲੀਜ਼ ਹੋ ਜਾਣਾ ਆ ਮੂਸੇਵਾਲੇ ਜੱਟ ਦਾ Attach.